ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਗੁਰਪੁਰਬ ਦੀ ਸਮੂਹ ਦੇਸ਼ ਵਿਦੇਸ਼ ਦੀ ਸੰਗਤ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਸੇਵਾ ਸੁਸਾਇਟੀ ਵੱਲੋਂ ਲੱਖ ਲੱਖ ਵਧਾਈ ਹੋਵੇ ਅਤੇ ਨਾਲ ਦੇ ਨਾਲ ਸਾਡੇ ਬਾਬੇ ਕਹਿ ਸਕਦੇ ਹਾਂ, ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ, ਜਿਨ੍ਹਾਂ ਦੀ ਅੱਜ ਸ਼ਹਾਦਤ ਦਾ ਦਿਨ ਸੀ, ਉਹਨਾਂ ਨੂੰ ਅਸੀਂ ਕੋਟੀ ਕੋਟੀ ਪ੍ਰਣਾਮ ਕਰਦੇ ਹਾਂ ਔਰ ਸਮੂਹ ਸ਼ਹੀਦਾਂ ਨੂੰ ਸਾਰਿਆਂ ਨੂੰ ਅਸੀਂ ਯਾਦ ਕਰਦੇ ਹੋਏ ਕੋਸ਼ਿਸ਼ ਕਰਦੇ ਹਾਂ, ਆਪ ਅਤੇ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਰੇ ਉਹਨਾਂ ਵੱਲੋਂ ਦੱਸੇ ਹੋਏ ਮਾਰਗ ਰਸਤੇ 'ਤੇ ਚੱਲ ਕੇ ਸੱਚ ਧਰਮ ਦੀ ਕਿਰਤ ਕਰਦਿਆਂ ਹੋਇਆਂ, ਸੱਚੇ ਮਾਰਗ 'ਤੇ ਚੱਲਦੇ ਹੋਇਆਂ ਆਪਣਾ ਜੀਵਨ ਬਸਰ ਕਰੀਏ, ਨਾ ਕਿ ਕਿਸੇ ਪ੍ਰਕਾਰ ਦਾ ਕਿਸੇ ਨਾਲ ਧੋਖਾਧੜੀ ਕਰਨ ਵਾਲਾ ਜਿਸ ਤਰੀਕੇ ਦਾ ਸਮਾਜ ਅੱਜ ਕੱਲ੍ਹ ਬਣਦਾ ਜਾ ਰਿਹਾ ਹੈ। ਸਾਨੂੰ ਆਪਣੇ ਗੁਰੂ ਸਾਹਿਬਾਨਾਂ ਤੋਂ ਸਿੱਖਿਆ ਲੈ ਕੇ ਆਪਣਾ ਜੀਵਨ ਸਫਲਾ ਕਰਨਾ ਚਾਹੀਦਾ ਹੈ। ਔਰ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵਰਗਾ ਤੇ ਕੋਈ ਦੁਨੀਆ 'ਤੇ ਹੋਇਆ ਨਹੀਂ, ਨਾ ਹੋਣਾ ਹੀ ਆ। ਕਿਉਂਕਿ ਤਾਂ ਹੀ ਤੇ ਕਹਿੰਦੇ ਕਿ ਇੱਕ ਕਵੀ ਲਿਖਦਾ ਹੈ, "ਨਾ ਕਹੂੰ ਅਬ ਕੀ, ਨਾ ਕਹੂੰ ਤਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤੇ ਸੁੰਨਤ ਹੁੰਦੀ ਸਭ ਕੀ।" ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵਰਗਾ ਇੰਨਾ ਦਇਆ ਦਾ ਸੋਮਾ ਔਰ 42 ਸਾਲ ਦੀ ਏਜ ਮੇਰੇ ਪਾਤਸ਼ਾਹ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ, ਔਰ ਕਾਰਨਾਮੇ ਤੁਸੀਂ 42 ਜਨਮ ਲੱਗ ਜਾਣ, ਹਜ਼ਾਰਾਂ ਜਨਮ ਲੱਗ ਜਾਣ, ਅਸੀਂ ਲਿਖ ਨਹੀਂ ਸਕਦੇ। ਇੰਨਾ ਵੱਡਾ ਇਤਿਹਾਸ, ਇੰਨੀ ਵੱਡੀ ਕੁਰਬਾਨੀ। 9 ਸਾਲ ਦੀ ਉਮਰ 'ਚ ਆਪਣੇ ਸਤਿਕਾਰਯੋਗ ਪਿਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ ਹਿੰਦੂ ਧਰਮ ਦੀ ਰੱਖਿਆ ਵਾਸਤੇ ਦਿੱਲੀ ਨੂੰ ਭੇਜਦੇ ਨੇ ਅਤੇ ਜਦੋਂ ਲੋੜ ਪੈਂਦੀ ਮੈਦਾਨੇ ਜੰਗ ਦੇ ਵਿੱਚ, ਜਦੋਂ ਰਾਜੇ ਧੋਖਾ ਦੇ ਜਾਂਦੇ ਨੇ ਝੂਠੀਆਂ ਕਸਮਾਂ ਖਾ ਕੇ, ਤੇ ਮੇਰੇ ਪਾਤਸ਼ਾਹ ਆਪਣੇ 18 ਸਾਲ ਦੇ, 17 ਸਾਲ ਦੇ ਬੱਚਿਆਂ ਨੂੰ, 20 ਸਾਲ ਤੋਂ ਥੱਲੇ ਦੀ ਉਮਰ ਦੇ ਵਿੱਚ ਇੱਕ ਬੱਚੇ ਸਮਾਨ ਹੀ ਹੁੰਦਾ ਹੈ ਨਾ, ਸਾਹਿਬਜ਼ਾਦਿਆਂ ਨੂੰ ਮੈਦਾਨੇ ਜੰਗ ਵਿੱਚ ਸ਼ਹੀਦ ਕਰਵਾ ਕੇ ਔਰ ਜੰਕਾਰੇ ਛੱਡਦੇ ਆ ਔਰ ਜਾਨ ਤੋਂ ਪਿਆਰੇ ਸਿੰਘ ਸਿੰਘਣੀਆਂ ਭੁਜੰਗੀਆਂ ਵਾਸਤੇ ਵੀ ਜੰਕਾਰੇ ਛੱਡਦੇ ਆ ਕਿ ਅਸੀਂ ਆਪਾਂ ਸੱਚੇ ਮਾਰਗ 'ਤੇ ਚੱਲਣਾ ਹੈ। ਔਰ ਮੇਰੇ ਪਾਤਸ਼ਾਹ ਫਿਰ ਬਿਲਕੁਲ ਉਹਨਾਂ ਜ਼ਾਲਮਾਂ ਨੂੰ ਉਹਨਾਂ ਦੇ ਦੰਦ ਖੱਟੇ ਕਰਦੇ ਹੋਏ ਫਿਰ ਮਾਛੀਵਾੜੇ ਦੇ ਜੰਗਲ ਦੇ ਵਿੱਚ, ਬਿਲਕੁਲ ਬੀਆਬਾਨ ਜੰਗਲ ਦੇ ਵਿੱਚ ਆਪ ਜਾ ਕੇ ਫਿਰ ਟਿੰਡ ਦਾ ਸਰ੍ਹਾਣਾ ਲਾ ਕੇ ਬੈਠ ਜਾਂਦੇ ਆ, ਵਿਸ਼ਰਾਮ ਕਰਦੇ ਆ। ਔਰ ਇਹ ਇਤਿਹਾਸ ਜੇ ਦੱਸਣ ਲੱਗ ਜਾਈਏ ਤੇ ਮੁੱਕ ਨਹੀਂ ਸਕਦਾ, ਸਾਡੇ ਸਵਾਸ ਮੁੱਕ ਸਕਦੇ। ਔਰ ਉਹਨਾਂ ਨੂੰ ਸਾਨੂੰ ਚਾਹੀਦਾ ਕਿ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ, ਪੀੜ੍ਹੀਆਂ ਨੂੰ ਜਾਗਰੂਕ ਕਰਨਾ। ਔਰ ਜਿਹੜਾ ਸਾਡਾ ਸਮਾਜ ਆ ਜਾਂ ਪੜ੍ਹਾਈ ਲਿਖਾਈ ਵੀ ਆ, ਉਹਦੇ ਵਿੱਚ ਇਹ ਇਤਿਹਾਸ ਜ਼ਰੂਰੀ ਪੜ੍ਹਾਇਆ ਜਾਣਾ ਚਾਹੀਦਾ ਕਿ ਸਾਡੇ ਵਾਸਤੇ ਸਾਡੇ ਗੁਰੂ ਸਾਹਿਬਾਨ ਨੇ ਕਿੰਨੀ ਵੱਡੀ ਘਾਲਣਾ ਘਾਲੀ ਆ। ਜਿਹੜਾ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਸਿੱਖੀ ਦਾ ਬੂਟਾ ਲਾਇਆ ਸੀ, 10ਵੇਂ ਜਾਮੇ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਤਕਰੀਬਨ 239 ਸਾਲ ਲੱਗੇ ਔਰ ਫਿਰ ਖਾਲਸਾ ਪੰਥ ਸਾਜਿਆ। ਔਰ ਖਾਲਸਾ ਪੰਥ ਫਿਰ ਉਸ ਤੋਂ ਬਾਅਦ ਸਾਜਿਆ ਕਿ ਅੱਜ ਤੋਂ ਬਾਅਦ ਤੁਹਾਡਾ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਔਰ ਜਦੋਂ ਤੁਸੀਂ ਕੋਈ ਸੱਚ ਧਰਮ ਦਾ ਫੈਸਲਾ ਲੈਣਾ ਹੈ ਤੇ ਪੰਜ ਪਿਆਰੇ ਖਾਲਸਾ ਸਾਜ ਦਿੱਤਾ। ਤੇ ਉਹ ਅਨੰਦਪੁਰ ਸਾਹਿਬ ਫਿਰ ਗੁਰੂ ਸਾਹਿਬ ਦੀਆਂ ਬੜੀਆਂ ਬਖਸ਼ਿਸ਼ਾਂ, ਕਿਰਪਾ ਨੇ। ਰੋਮ ਰੋਮ ਦੇ ਵਿੱਚ ਮੇਰੇ ਪਾਤਸ਼ਾਹ ਦਾ ਇਤਿਹਾਸ ਸਮੋਇਆ ਪਿਆ ਹੈ। ਸਾਨੂੰ ਤੇ ਸਾਡੇ ਪਰਿਵਾਰਾਂ ਨੂੰ, ਬੱਚਿਆਂ ਨੂੰ, ਸਾਰਿਆਂ ਨੂੰ ਚਾਹੀਦਾ ਕਿ ਉਹਨਾਂ ਦੇ ਦੱਸੇ ਹੋਏ ਮਾਰਗ ਰਸਤੇ 'ਤੇ ਚੱਲ ਕੇ ਜੀਵਨ ਸਫਲਾ ਕਰੀਏ। ਔਰ ਜਿਹੜੇ ਸਾਡੇ ਆਉਣ ਵਾਲੀ ਬੱਚੇ ਆ, ਜਨਰੇਸ਼ਨ ਹੈ ਸਾਡੀ ਜਿਹੜੀ, ਉਹਨਾਂ ਨੂੰ ਜਿੱਥੇ ਦੁਨਿਆਵੀ ਪੜ੍ਹਾਈ ਆਪਾਂ ਉੱਚ ਕੋਟੀ ਦੀ ਪੜ੍ਹਾਈ ਕਰਾਓ, ਜੰਮ ਜੰਮ ਕੇ ਹਰ ਭਾਸ਼ਾ ਪੜ੍ਹਾਓ, ਪਰ ਸਿੱਖੀ ਨਾਲ ਜੋੜ ਕੇ ਰੱਖੋ, ਗੁਰਮੁਖੀ ਨਾਲ, ਊੜੇ ਤੇ ਜੂੜੇ ਤੋਂ ਦੂਰ ਨਾ ਕਰੋ। ਜੇ ਇਹਨਾਂ ਤੋਂ ਦੂਰ ਕਰੋਗੇ, ਸਿੱਖੀ ਤੋਂ ਦੂਰ ਕਰੋਗੇ ਤੇ ਊੜੇ ਤੋਂ ਦੂਰ ਕਰੋਗੇ ਤੇ ਗੁਰਬਾਣੀ ਤੋਂ ਦੂਰ ਹੋਗੇ, ਫਿਰ ਉਹਨਾਂ ਦਾ ਜੀਵਨ ਵਿਅਰਥ ਚਲਾ ਜਾਏਗਾ। ਜਿਹੜਾ ਵੀ ਗੁਰੂ ਦੇ ਲੜ ਲੱਗਿਆ, ਉਹਦਾ ਜੀਵਨ ਸਫਲਾ ਹੈ। ਜੇ ਗੁਰੂ ਤੋਂ ਦੂਰ ਰਹਿ ਕੇ ਚਾਹੇ ਕਰੋੜਾਂ ਅਰਬਾਂ ਪਤੀ ਵੀ ਕੋਈ ਹੋ ਜੇ ਨਾ, ਤੇ ਘਰ ਖਾਲੀ ਹੱਥ ਜਾਏਗਾ। ਹੈ ਨਾ, ਜਿੱਦਾਂ ਵੱਡੇ ਵੱਡੇ ਬਾਦਸ਼ਾਹ ਵੀ ਆਪਣੇ ਨਾਲ ਜਿਹੜੇ ਰਾਜ ਕਰ ਗਏ ਨਾ ਸਾਰੇ ਵਰਲਡ 'ਚ, ਉਹ ਵੀ ਕਹਿ ਗਏ ਜਾਣ ਲੱਗੇ ਵੀ ਅਸੀਂ ਖਾਲੀ ਹੱਥ ਚੱਲੇ ਹਾਂ, ਬਾਹਰ ਨੂੰ ਹੱਥ ਕਰ ਦਿਓ ਸਾਡੇ ਕਫਨ ਤੋਂ। ਸੋ ਇਸ ਕਰਕੇ ਆਪਾਂ ਉਸ ਰਸਤੇ ਮਾਰਗ ਨੂੰ ਅਪਣਾਈਏ ਤਾਂ ਆਪਣਾ ਜੀਵਨ ਸਫਲਾ ਕਰੀਏ। ਅੱਜ ਗੁਰਦੁਆਰਾ ਸ੍ਰੀ ਪਲਾਹ ਸਾਹਿਬ ਜੀ ਵਿਖੇ ਇਹਨਾਂ ਦਿਨਾਂ ਨੂੰ ਹੀ ਮੁੱਖ ਰੱਖਦਿਆਂ ਹੋਇਆਂ 22 ਤਰੀਕ ਤੋਂ ਮੇਰੀਆਂ ਸਤਿਕਾਰਯੋਗ ਬੀਬੀਆਂ ਭੈਣਾਂ ਦਾ ਜਥਾ ਜੋ ਰੋਜ਼ਾਨਾ ਸ਼ਾਮ ਨੂੰ ਸ੍ਰੀ ਸੁਖਮਨੀ ਸਾਹਿਬ ਦੇ ਪਾਠ, ਚੌਪਈ ਸਾਹਿਬ ਜੀ ਦੇ ਪਾਠ ਅਤੇ ਸ਼ਬਦ ਕੀਰਤਨ ਦੇ ਪ੍ਰਵਾਹ ਚੱਲਦੇ ਨੇ, ਉੱਥੇ ਨਾਲ ਦੇ ਨਾਲ ਇਹ 28 ਤਰੀਕ ਤੱਕ ਚੱਲਣੇ ਆ। ਔਰ ਅੱਜ ਵੱਡਾ ਭਾਰੀ ਗੁਰਮਤਿ ਸਮਾਗਮ ਸੀ ਨਾਲ ਦੇ ਨਾਲ, ਤੇ ਅਸੀਂ ਧੰਨਵਾਦੀ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਨੇਜਰ ਸਾਹਿਬ ਦੇ, ਜਿਨ੍ਹਾਂ ਨੇ ਇਹ ਦਿਨ ਮਨਾਉਣ ਦੀ ਸਾਰਿਆਂ ਗੁਰਦੁਆਰੇ ਸਾਹਿਬਾਨਾਂ ਦੇ ਵਿੱਚ ਆਗਿਆ ਦਿੱਤੀ ਆ ਔਰ ਮਨਾਏ ਜਾ ਰਹੇ ਨੇ। ਗੁਰੂ ਸਾਹਿਬ ਚੜ੍ਹਦੀ ਕਲਾ ਬਖਸ਼ਣ। ਇਹ ਜਿਹੜੇ ਦੋਨੇ ਦਿਨ ਇਕੱਠੇ ਆ ਗਏ ਨੇ, ਇਹ ਇਤਿਹਾਸ ਦੇ ਵਿੱਚ ਇਸ ਤਰੀਕੇ ਦਾ ਕੋਈ, ਜਿਸ ਤਰੀਕੇ ਨਾਲ ਆਪਣਾ ਪਹਿਲੋਂ 12 ਮਾਹ ਉਚਾਰਿਆ ਗੁਰੂ ਸਾਹਿਬ ਨੇ, ਉਹਦੇ ਅਨੁਸਾਰ ਜਿਸ ਤਰੀਕੇ ਦੇ ਨਾਲ ਇਹ ਵਾਰ, ਤਰੀਕਾਂ, ਤਿੱਥਾਂ ਜਿਹੜੀਆਂ ਰਲ ਜਾਂਦੀਆਂ ਨੇ, ਇਹਦੇ ਵਿੱਚ ਕੋਈ ਸਾਨੂੰ ਸ਼ੰਕਾ ਕਰਨ ਦੀ ਲੋੜ ਨਹੀਂ ਆ। ਔਰ ਖਾਲਸੇ ਦੇ ਘਰ ਦੇ ਵਿੱਚ ਜਨਮ 'ਤੇ ਵੀ ਆਨੰਦ ਸਾਹਿਬ ਪੜ੍ਹਿਆ ਜਾਂਦਾ ਹੈ ਤੇ ਮਰਨ 'ਤੇ ਵੀ, ਸ਼ਹੀਦੀ 'ਤੇ ਵੀ ਆਨੰਦ ਸਾਹਿਬ ਪੜ੍ਹਿਆ ਜਾਂਦਾ ਹੈ। ਇਹਦੇ 'ਚ ਕੋਈ ਸ਼ੰਕੇ ਵਾਲੀ ਗੱਲ ਨਹੀਂ ਆ। ਭੁੱਲਾਂ ਚੁੱਕਾਂ ਦੀ ਖਿਮਾ ਕਰੋ, ਕਿਉਂਕਿ ਬੋਲਦਿਆਂ ਵਿਚਾਰਾਂ ਕਰਦਿਆਂ ਅਨੇਕ ਭੁੱਲਾਂ ਹੋ ਜਾਈਆਂ ਕਰਦੀਆਂ। ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।